ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ 8 ਵੱਜ ਚੁੱਕੇ ਨੇਗੇ। 30 ਅਗਸਤ 2025 ਦਾ ਦਿਨ ਲੰਘ ਚੁੱਕਿਆ। ਅਸੀਂ ਕਾਫੀ ਦਿਨਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਇਹ ਹੜ੍ਹਾਂ ਦਾ ਸਿਸਟਮ ਲੰਮਾ ਚੱਲੂਗਾ। ਉਹਦੇ ਪਿੱਛੇ ਕੁਝ ਕਾਰਨ ਨੇ। ਪਹਿਲਾ ਤਾਂ ਇਹ ਕਿ ਮੌਨਸੂਨ ਬਹੁਤ ਜ਼ਿਆਦਾ ਐਕਟਿਵ ਆ, ਦੂਜਾ ਸਾਡੇ ਡੈਮ ਨੱਕੋ ਨੱਕ ਭਰੇ ਹੋਏ ਨੇਗੇ, ਤੀਜਾ ਬਹੁਤ ਸਾਰਾ ਹਿੱਸਾ ਪਹਿਲਾਂ ਹੀ ਹੜ੍ਹਾਂ ਦੀ ਮਾਰ ਦੇ ਹੇਠ ਆ ਗਿਆ। ਅਗਲਾ ਸਿਸਟਮ ਅੱਜ ਤੋਂ ਸ਼ੁਰੂ ਹੋ ਚੁੱਕਿਆ ਗਾ। ਅੱਜ ਪੰਜਾਬ ਦੇ ਕਾਫੀ ਸਾਰੇ ਖੇਤਰਾਂ ਦੇ ਵਿੱਚ ਜਿਹੜਾ ਦਰਮਿਆਨੇ ਤੋਂ ਤਕੜਾ ਮੀਂਹ ਵੇਖਣ ਨੂੰ ਮਿਲਿਆ ਤੇ ਇਸ ਟਾਈਮ ਵੀ ਕਈ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਿਹਾ ਹੈਗਾ। ਪਰ ਕਹਾਣੀ ਜਿਹੜੀ ਅਗਲੇ ਦਿਨਾਂ ਦੇ ਦੌਰਾਨ ਵਾਪਰਨੀ ਆ, ਉਹ ਕੋਈ ਬਾਹਲੀ ਸੌਖੀ ਸੁਖਾਲੀ ਨਹੀਂ ਹੈਗੀ। ਇੱਕ ਤਕੜੇ ਮੀਂਹਾਂ ਦੀ ਝੜੀ ਲੱਗਣ ਜਾ ਰਹੀ ਹੈ 1, 2 ਤੇ 3 ਸਤੰਬਰ ਨੂੰ ਆਉਣ ਵਾਲੇ ਦਿਨਾਂ ਦੇ ਦੌਰਾਨ। ਸੋ ਸਭ ਤੋਂ ਪਹਿਲੀ ਤਾਂ ਗੱਲ ਆਮ ਪਬਲਿਕ ਨੂੰ, ਜਿੰਨੇ ਵੀ ਦਰਿਆਵਾਂ ਦੇ ਕਿਨਾਰੇ ਹੋ, ਜਿੱਥੇ ਜਿੱਥੇ ਵੀ ਪ੍ਰਸ਼ਾਸਨ ਤੁਹਾਨੂੰ ਬੇਨਤੀ ਕਰਦਾ, ਅਪੀਲ ਕਰਦਾ, ਤੁਹਾਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਪੂਰਾ ਸਾਥ ਦੇਣਾ, ਇਸ ਗੱਲ ਦਾ ਆਪਾਂ ਵਚਨਬੱਧ ਰਹੀਏ। ਦੂਜੀ ਗੱਲ, ਪ੍ਰਸ਼ਾਸਨ ਵੀ ਬਿਲਕੁਲ ਅਲਰਟ ਤੇ ਹੋ ਜਾਵੇ, ਹਾਲਾਤ ਕੋਈ ਬਹੁਤੇ ਸੁਖਾਵੇਂ ਨਹੀਂ ਹੈਗੇ ਅਗਲੇ 4 ਦਿਨਾਂ ਦੇ ਦੌਰਾਨ। ਤੀਜੀ ਗੱਲ, ਸਕੂਲਾਂ ਦੇ ਵਿੱਚ ਛੁੱਟੀਆਂ ਵਧਾਉਣੀਆਂ ਨੇ ਜਾਂ ਨਹੀਂ ਵਧਾਉਣੀਆਂ ਨੇ 1, 2, 3, 4 ਸਤੰਬਰ ਨੂੰ, ਇਹ ਸੋਚਣ ਦਾ ਵਿਸ਼ਾ ਗਾ। ਕਾਰਨ ਕੀ ਆ? ਕਾਰਨ ਇਹ ਆ ਕਿ ਭਾਰੀ ਤੋਂ ਭਾਰੀ ਮੀਂਹਾਂ ਦਾ ਇੱਕ ਦੌਰ ਲੱਗਣ ਜਾ ਰਿਹਾ। ਜਿਹੜਾ ਸਿਸਟਮ ਅਸੀਂ ਕਹਿੰਦੇ ਸੀ ਨਾ ਕਿ ਕੀੜੀ ਮਾਤਰ ਥੋੜੀ ਜਿਹੀ ਰਾਹਤ ਦੀ ਖਬਰ ਆ, ਹੁਣ ਉਹ ਸਿਸਟਮ ਬਿਲਕੁਲ ਪਹਿਲੇ ਵਾਂਗ ਤਕੜਾ ਹੋ ਗਿਆ। ਸੋ ਜੰਮੂ, ਹਿਮਾਚਲ ਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ ਜਿਹੜਾ 31 ਅਗਸਤ, 1, 2, 3 ਸਤੰਬਰ ਨੂੰ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਨੇ ਤੇ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਬਹੁਤ ਸਾਰੀਆਂ ਥਾਵਾਂ ਤੇ ਜਿਹੜੀਆਂ ਵਾਪਰਨਗੀਆਂ। ਸੋ ਉੱਥੇ ਜੇ ਭਾਰੀ ਮੀਂਹ ਪੈਣਗੇ, ਉਹ ਪਾਣੀ ਡੈਮਾਂ ਦੇ ਵਿੱਚ ਆਊਗਾ। ਡੈਮਾਂ ਨੂੰ ਪਾਣੀ ਜੇਕਰ ਓਵਰਫਲੋ ਹੁੰਦਾ ਜਾਂ ਅੱਪ ਜਾਂਦਾਗਾ, ਫਿਰ ਥੱਲੇ ਵੀ ਡਾਊਨ ਸਟ੍ਰੀਮ ਜ਼ਿਆਦਾ ਛੱਡਣਾ ਪਊਗਾ। ਜਿਵੇਂ ਕਿ ਅੱਜ ਪੌਂਗ ਡੈਮ ਦੇ ਵਿੱਚੋਂ ਲਗਭਗ 1,10,000 ਕਿਊਸਕ ਦੇ ਕਰੀਬ ਪਾਣੀ ਛੱਡਿਆ ਜਾ ਰਿਹਾ ਸੀਗਾ, ਪਰ ਬਾਵਜੂਦ ਉਸ ਦੇ ਫੇਰ ਪੌਂਗ ਡੈਮ ਹੌਲੀ ਹੌਲੀ ਤਾਂਹ ਨੂੰ ਜਾਣਾ ਸ਼ੁਰੂ ਹੋ ਗਿਆ, ਕਿਉਂਕਿ ਪਿੱਛੋਂ 1,17,000 ਕਿਊਸਕ ਸ਼ਾਮ ਹੁੰਦੇ ਹੁੰਦੇ ਪਾਣੀ ਆਉਣਾ ਸ਼ੁਰੂ ਹੋ ਗਿਆ ਸੀਗਾ। ਸੋ ਇਹ ਜਿਹੜਾ ਪੰਜਾਬ ਦਾ ਜ਼ਿਕਰ ਕਰੀਏ ਤਾਂ ਪੰਜਾਬ ਦੇ ਵਿੱਚ ਮਾਝਾ ਖੇਤਰ, ਜਾਣੀ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਇਸ ਤੋਂ ਇਲਾਵਾ ਦੁਆਬੇ ਦੇ ਵਿੱਚ ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਫਗਵਾੜਾ, ਪੁਆਧ ਖੇਤਰ ਦੇ ਵਿੱਚ ਰੋਪੜ, ਮੋਹਾਲੀ, ਚੰਡੀਗੜ੍ਹ ਜਾਂ ਨਾਲ ਲੱਗਦੇ ਹਰਿਆਣੇ ਦੇ ਉੱਤਰੀ ਜ਼ਿਲ੍ਹੇ, ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ, ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਤਾਂ ਪਊਗਾ, ਪਰ ਇਹਨਾਂ ਦੇ ਵਿੱਚੋਂ ਕਿਸੇ ਇੱਕ ਅੱਧੇ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਬਣ ਕੇ ਜਿਹੜਾ ਜਾਪਦੇ ਨੇ। ਹੁਣ ਉਹ ਦੁਆਬੇ ਦੇ ਵਿੱਚ ਪੈਂਦਾ ਜਾਂ ਪੁਆਧ ਦੇ ਵਿੱਚ ਪੈਂਦਾ ਜਾਂ ਉੱਤਰੀ ਹਰਿਆਣੇ ਦੇ ਵਿੱਚ ਪੈਂਦਾ, ਇਹ ਕੁਦਰਤ ਦੇ ਹੱਥ ਵੱਸ ਆ, ਪਰ ਕਹਾਣੀ ਇਹੋ ਹੀ ਕਹਿੰਦੀ ਆ, ਅਗਲੇ 24 ਘੰਟੇ ਸਿਸਟਮ ਜਿਹੜਾ ਮਾਲਵੇ ਦੇ ਵਿੱਚ, ਦੱਖਣੀ ਹਰਿਆਣਾ ਤੇ ਦੱਖਣ ਪੱਛਮੀ ਹਰਿਆਣਾ, ਉੱਤਰੀ ਰਾਜਸਥਾਨ, ਇੱਥੇ ਇੱਕ ਜ਼ਿਆਦਾ ਐਕਟਿਵ ਰਹੂਗਾ। ਪਰ ਉਸ ਤੋਂ ਬਾਅਦ ਜਿਹੜਾ ਇਹ ਇੱਕ ਅਪਰ ਏਅਰ ਸਰਕੂਲੇਸ਼ਨ ਬਣਿਆ ਹੋਇਆ, ਜਦੋਂ ਇਹ ਬ੍ਰੇਕ ਡਾਊਨ ਹੋਊਗਾ, ਮੌਨਸੂਨ ਦੇ ਲੋ ਪ੍ਰੈਸ਼ਰ ਏਰੀਆ ਦੀ ਸਿੱਧੀ ਜਿਹੜੀ ਵੈਸਟਰਨ ਡਿਸਟਰਬੈਂਸ ਨਾਲ ਟੱਕਰ ਹੋਊਗੀ, ਪਰ ਸਿਸਟਮ ਇਹ ਪਹਾੜਾਂ ਦੇ ਲਾਗੇ ਜ਼ਿਆਦਾ ਆਪਦਾ ਜ਼ੋਰ ਦਿਖਾਊਗਾ।
ਤਾਂ ਜਿਹਦੇ ਨਾਲ ਰਾਵੀ ਦੇ ਪਹਿਲਾਂ ਹੀ ਹਾਲਾਤ ਕੋਈ ਸੁਖਾਵੇਂ ਨਹੀਂ ਹੈਗੇ, ਉਹ ਹਾਲਾਤ ਐਜ਼ it ਹੀ ਬਣੇ ਰਹਿਣ ਦੇ ਆਸਾਰ ਨੇ। ਬਿਆਸ ਦੇ ਹਾਲਾਤ ਕੋਈ ਸੁਖਾਵੇਂ ਨਹੀਂ, ਉਹ ਹਾਲਾਤ ਐਜ਼ it ਹੀ ਬਣੇ ਰਹਿਣ ਦੇ ਆਸਾਰ ਨੇ। ਸਤਲੁਜ ਕੈਚਮੈਂਟ ਏਰੀਆ ਦੇ ਵਿੱਚ ਜੇਕਰ ਮੀਂਹ ਜ਼ਿਆਦਾ ਪੈ ਜਾਂਦਾ, ਸਵੈਨ ਨਦੀ ਊਨਾ ਤੋਂ ਦੂਜੇ ਪਾਸੇ ਸਿਰਸਾ ਨਦੀ ਚੜ੍ਹ ਕੇ ਜਾਂ ਹੋਰ ਲੋਕਲ ਖੱਡਾਂ ਚੋਂ ਚੜ੍ਹ ਕੇ ਆ ਜਾਂਦੇ ਨੇ ਤੇ ਪਿੱਛੇ ਕਨੌਰ ਜ਼ਿਲ੍ਹੇ ਦੇ ਵਿੱਚ ਜਾਂ ਪਿੱਛੋਂ ਜਿੱਥੋਂ ਆ ਕੇ ਭਾਖੜਾ 'ਚ ਪਾਣੀ ਡਿੱਗਦਾ, ਉਹ ਜ਼ਿਆਦਾ ਵੱਧ ਜਾਂਦਾ। ਫਿਰ ਇਹ ਪਾਣੀ ਜਿੰਨਾ ਛੱਡਿਆ ਜਾ ਰਿਹਾ 54,000 ਕਿਊਸਕ ਦੇ ਕਰੀਬ, ਇਹ ਹੋਰ ਵਧਾਉਣਾ ਵੀ ਪੈ ਸਕਦਾ ਤੇ ਰਾਹ ਦੇ ਵਿੱਚ ਜਦੋਂ ਹੋਰ ਪਾਣੀ ਮਿਲੂਗਾ ਤਾਂ ਸਤਲੁਜ ਦਾ ਪਾਣੀ ਵਧਣ ਦੇ ਆਸਾਰ ਬਣ ਸਕਦੇ ਨੇ। ਘੱਗਰ ਦੇ ਬਾਰੇ ਹਾਲ ਫਿਲਹਾਲ ਜਿਹੜਾ ਸੋਸ਼ਲ ਮੀਡੀਆ ਤੇ ਅਫਵਾਹਾਂ ਜ਼ਿਆਦਾ ਸੀਗੀਆਂ, ਪਰ ਹੁਣ ਇਹ ਜਾਪ ਰਿਹਾ ਕਿ ਘੱਗਰ ਵੀ ਚੜ੍ਹਨ ਦੇ ਆਸਾਰ ਬਣ ਸਕਦੇ ਨੇ ਤੇ ਘੱਗਰ ਦੀਆਂ ਸਹਾਇਕ ਨਦੀਆਂ ਦੇ ਚੜ੍ਹਨ ਦੇ ਆਸਾਰ ਵੀ ਬਣ ਸਕਦੇ ਨੇ, ਜੇਕਰ ਘੱਗਰ ਕੈਚਮੈਂਟ ਏਰੀਆ ਦੇ ਵਿੱਚ ਇਹ ਜਿਹੜਾ 31 ਅਗਸਤ, 1, 2, 3 ਸਤੰਬਰ ਵਾਲਾ ਮੀਂਹ ਜ਼ਿਆਦਾ ਜੰਮ ਕੇ ਪੈ ਜਾਂਦਾ। ਤਾਂ ਜਾਪ ਰਿਹਾ ਕਿ ਬਹੁਤੀਆਂ ਥਾਵਾਂ ਤੇ ਪਹਾੜਾਂ ਦੇ ਵਿੱਚ ਜਾਂ ਪਹਾੜਾਂ ਤੋਂ ਹੇਠਲੇ ਜਿਹੜੇ 60-70 ਕਿਲੋਮੀਟਰ ਦੀ ਰੇਂਜ 'ਚ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ 200 ਤੋਂ 300 mm ਮੀਂਹ ਪੈਣ ਦੇ ਆਸਾਰ ਬਣਦੇ ਜਾਪ ਰਹੇ ਨੇਗੇ। ਇਸ ਤੋਂ ਇਲਾਵਾ ਜਿਹੜੇ ਬਾਕੀ ਜ਼ਿਲ੍ਹੇ ਨੇ, ਜਿਵੇਂ ਮੋਗਾ ਹੋਇਆ, ਬਰਨਾਲਾ ਹੋਇਆ, ਸੰਗਰੂਰ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਤਕੜੀ ਝੱਟ ਮੀਂਹ ਦੀ ਲੱਗ ਸਕਦੀ ਆ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਇੱਥੇ ਹਾਲੇ ਅਗਲੇ 24 ਘੰਟੇ ਜ਼ਿਆਦਾ ਸਿਸਟਮ ਐਕਟਿਵ ਆ, ਤਾਂ ਅਗਲੇ 24 ਘੰਟੇ 'ਚ ਵੀ ਇੱਥੇ ਮੀਂਹ ਵਰੂਗਾ। ਹਾਲਾਂਕਿ ਇਹਨਾਂ 'ਚੋਂ ਕੁਝ ਇਲਾਕੇ ਹੋ ਸਕਦਾ ਮੀਂਹ ਤੋਂ ਰਹਿ ਵੀ ਜਾਣ, ਪਰ 31 ਅਗਸਤ, 1, 2, 3 ਸਤੰਬਰ ਦੇ ਦੌਰਾਨ ਵੀ ਇਹਨਾਂ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਹੋਣਗੇ। ਇਸੇ ਤਰ੍ਹਾਂ ਸਿਰਸਾ, ਫਤਿਹਾਬਾਦ, ਜੀਂਦ ਜਾਂ ਉਹਨਾਂ ਦੇ ਨਾਲ ਲੱਗਦੇ ਖੇਤਰਾਂ 'ਚ ਅਗਲੇ 24 ਘੰਟੇ ਜ਼ਿਆਦਾ ਆਸਾਰ ਨੇ, ਪਰ ਫਿਰ 31 ਅਗਸਤ, 1, 2, 3 ਸਤੰਬਰ ਨੂੰ ਵੀ ਆਸਾਰ ਉਹਨਾਂ ਖੇਤਰਾਂ ਦੇ ਵਿੱਚ ਹੋਣਗੇ। ਸਾਰੀ ਗੱਲ ਜਿਹੜੀ ਮੁਕਾਈਏ ਉਹ ਇਹ ਆ ਕਿ ਇੱਕ ਤਕੜਾ ਮੀਂਹਾਂ ਦਾ ਦੌਰ, ਇੱਕ ਤਕੜੀ ਝੜੀ ਦਾ ਦੌਰ, ਇੱਕ ਤਕੜਾ ਜਿਹੜਾ ਲੋ ਪ੍ਰੈਸ਼ਰ ਵਾਲਾ ਸਿਸਟਮ, ਉਹ ਸਿੱਧੇ ਰੂਪ ਤੇ ਪੰਜਾਬ ਨੂੰ ਪ੍ਰਭਾਵਿਤ ਕਰਨ ਆ ਰਿਹਾ ਤੇ ਮੀਂਹ ਪੈਣਗੇ, ਝੜੀ ਦੁਬਾਰੇ ਲੱਗੂਗੀ। ਇਹ ਲਗਭਗ ਗੱਲ ਹੁਣ ਕਲੀਅਰ ਹੁੰਦੀ ਜਾਪ ਰਹੀ ਹੈ। ਇਸ ਕਰਕੇ ਆਮ ਪਬਲਿਕ ਵੀ, ਪ੍ਰਸ਼ਾਸਨ ਵੀ ਚੁਕੰਨਾ ਰਹੇ ਤੇ ਪੈਨਿਕ ਨਹੀਂ ਕਰਨਾ। ਇਹ ਵੀਡੀਓ ਕੋਈ ਡਰਾਉਣ ਦੇ ਲਈ ਨਹੀਂ ਹੈਗੀ, ਇੱਥੇ ਕੋਈ ਵਿਊ ਦਾ ਚੱਕਰ ਨਹੀਂ ਹੈਗਾ। ਜਿਹੜਾ ਸਾਨੂੰ ਜਾਪ ਰਿਹਾ, ਜਿੰਨੀਆਂ ਕੁ ਸਾਡੀਆਂ ਕਿਆਸਰਾਈਆਂ ਨੇ, ਜਿੰਨੀ ਕੁ ਅਸੀਂ ਹੁਣ ਤੱਕ ਬਾਜ਼ ਅੱਖ ਰੱਖੀ ਹੋਈ ਸੀ, ਜਿੰਨਾ ਕੁ ਅਸੀਂ ਵਾਰ-ਵਾਰ ਦੇਖ ਰਹੇ ਸੀ, ਉਹ ਸਾਰੀ ਚੀਜ਼ ਦਾ ਨਿਚੋੜ ਇਹ ਨਿਕਲ ਕੇ ਸਾਹਮਣੇ ਆ ਰਿਹਾ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਹੜੀ ਇਹ ਘੁੰਮਣ ਘੇਰੀ ਆ, ਇਹ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਜਿਹੜਾ ਕੁਝ ਆਉਣ ਵਾਲੇ ਦਿਨਾਂ ਦੇ ਦੌਰਾਨ ਇੱਥੇ ਵਾਪਰਨ ਦੇ ਆਸਾਰ ਬਣਦੇ ਜਾਪ ਰਹੇ ਨੇਗੇ। ਕਾਰਨ ਇਹ ਹੈ ਕਿ ਉੱਪਰਲੇ ਪੱਧਰ ਤੇ ਜਿਹੜੀ ਵੈਸਟਰਨ ਡਿਸਟਰਬੈਂਸ ਹੋਊਗੀ, ਐਕਟਿਵ ਹੋਊਗੀ ਤੇ ਉਹ ਵੈਸਟਰਨ ਡਿਸਟਰਬੈਂਸ ਦੇ ਕਰਕੇ ਜਿਹੜਾ ਇਹਨੂੰ ਮੂਹਰੋਂ ਟੱਕਰ ਮਿਲਣੀ ਹੈ ਤੇ ਉਸ ਟੱਕਰ ਦੇ ਨਾਲ ਇਹਨਾਂ ਖੇਤਰਾਂ ਦੇ ਵਿੱਚ ਇਹ ਮੀਂਹ ਡਿੱਗਣ ਦੇ ਆਸਾਰ ਹੋਣਗੇ। ਸੋ ਪ੍ਰਸ਼ਾਸਨ ਚਾਹੇ ਜੰਮੂ ਸਟੇਟ ਦਾ, ਚਾਹੇ ਹਿਮਾਚਲ ਸਟੇਟ ਦਾ, ਚਾਹੇ ਉੱਤਰਾਖੰਡ ਦਾ, ਚਾਹੇ ਹਰਿਆਣੇ ਦਾ, ਚਾਹੇ ਪੰਜਾਬ ਦਾ, ਪੰਜਾਬ ਦਾ ਪ੍ਰਸ਼ਾਸਨ ਪਹਿਲਾਂ ਹੀ ਅਲਰਟ ਤੇ ਆ ਤੇ ਕਈ ਥਾਵਾਂ ਤੇ ਜਿਹੜਾ ਬਹੁਤ ਠੀਕ ਕਾਰਜ ਕਰ ਰਿਹਾ ਹੈਗਾ, ਤਾਂ ਉਹਨੂੰ ਅਗਲੇ 4 ਦਿਨ ਹੋਰ ਅਲਰਟ ਤੇ ਰਹਿਣ ਦੀ ਜ਼ਰੂਰਤ ਆ। ਬਾਕੀ ਸਾਰੇ ਮੁੱਦੇ ਬਾਅਦ ਚ, ਇਸ ਟਾਈਮ ਮੀਂਹ ਮੇਨ ਮੁੱਦਾ ਰਹਿਣਾ ਚਾਹੀਦਾ ਅਗਲੇ 4 ਦਿਨਾਂ ਦੇ ਦੌਰਾਨ, ਤਾਂ ਜਾ ਕੇ ਕਿਤੇ ਸਥਿਤੀ ਸਾਂਭੀ ਜਾ ਸਕਦੀ ਆ, ਕਿਉਂਕਿ ਪਹਿਲਾਂ ਹੀ ਪੰਜਾਬ ਦਾ ਬਹੁਤਾ ਹਿੱਸਾ ਪਾਣੀਆਂ ਦੇ ਹੇਠ ਡੁੱਬਿਆ ਹੋਇਆ। ਬਾਕੀ ਪਲ ਪਲ ਦੀ ਜਾਣਕਾਰੀ ਤੁਹਾਡੇ ਤੱਕ ਅਪਡੇਟ ਲੈ ਕੇ ਆਉਂਦੇ ਰਹਾਂਗੇ। ਹਾਲ ਫਿਲਹਾਲ ਇਹੋ ਹੀ ਅਪਡੇਟ ਆ ਜੀ ਕਿ ਦਿਨ ਅਗਲੇ 4 ਕੋਈ ਬਹੁਤੇ ਸੁਖਾਵੇਂ ਨਹੀਂ ਹੈਗੇ ਪੰਜਾਬ ਦੇ ਲਈ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।